ਭਾਰਤ ਤੇ ਕੈਨੇਡਾ ਦੇ ਸੰਬੰਧਾਂ 'ਚ ਸੁਧਾਰ ਹੋਏਗਾ। ਅਸੀਂ ਆ ਇਸ ਲਈ ਕਹਿ ਰਹੇ ਹਾਂ ਕਿਉਂਕਿ ਭਾਰਤ ਤੇ ਕੈਨੇਡਾ 'ਚ ਮੁੜ ਹਾਈ ਕਮਿਸ਼ਨਰਸ ਦੀ ਨਿਯੁਕਤੀ ਹੋਵੇਗੀ। ਪੀਐਮ ਨਰਿੰਦਰ ਮੋਦੀ ਤੇ ਪੀਐਮ ਮਾਰਕ ਕਾਰਨੀ ਦੇ ਵਿਚਾਲੇ ਮੁਲਾਕਾਤ ਤੋਂ ਬਾਅਦ ਇਹ ਸਹਿਮਤੀ ਬਣੀ ਹੈ। ਮੁਲਾਕਾਤ ਤੋਂ ਬਾਅਦ ਪੀਐਮ ਮਾਰਕ ਕਾਰਨੀ ਨੇ ਕਿਹਾ ਕਿ ਅਸੀਂ ਜਲਦ ਹੀ ਹਾਈ ਕਮਿਸ਼ਨਰਸ ਦੀ ਨਿਯੁਕਤੀ ਕਰ ਰਹੇ ਹਾਂ। ਦੋਹਾਂ ਦੇਸ਼ਾਂ ਵਿਚਾਲੇ ਪਹਿਲਾਂ ਵਾਂਗ ਹੀ ਕਈ ਸੇਵਾਵਾਂ ਸ਼ੁਰੂ ਹੋਣਗੀਆਂ। ਦੋਹਾਂ ਦੇਸ਼ਾਂ ਦੇ ਨਾਗਰਿਕਾਂ ਤੇ ਵਪਾਰੀਆਂ ਨੂੰ ਇਸ ਦਾ ਫਾਇਦਾ ਹੋਏਗਾ। ਭਾਰਤ ਦੇ ਵਿਦੇਸ਼ ਸਕੱਤਰ ਵਿਕਰਮ ਮਿਸਰੀ ਨੇ ਬਿਆਨ ਦਿੱਤਾ ਤੇ ਕਿਹਾ ਕਿ ਪੀਐਮ ਨਰਿੰਦਰ ਮੋਦੀ ਤੇ ਪੀਐਮ ਮਾਰਕ ਕਾਰਨੀ ਵਿਚਾਲੇ ਪੋਜ਼ਿਟਿਵ ਗੱਲਬਾਤ ਹੋਈ ਹੈ। ਦੋਵੇਂ ਪੀਐਮ ਰਿਸ਼ਤੇ ਸੁਧਾਰਨ ਦੇ ਲਈ ਰਾਜ਼ੀ ਹੋਏ ਨੇ। ਜਲਦ ਤੋਂ ਜਲਦ ਹਾਈ ਕਮਿਸ਼ਨਰਸ ਦੀ ਨਿਯੁਕਤੀ ਤੇ ਸਹਿਮਤੀ ਵੀ ਬਣੀ ਹੈ। ਤੇ ਅਠਾਰਾਂ ਜੂਨ ਦੋ ਹਜ਼ਾਰ ਤੇਈ ਨੂੰ ਹਰਦੀਪ ਨਿੱਜਰ ਕਤਲकांਡ ਤੋਂ ਬਾਅਦ ਦੋਹਾਂ ਦੇਸ਼ਾਂ ਦੇ ਸੰਬੰਧ ਵਿਗੜੇ ਸਨ। ਦੋਹਾਂ ਦੇਸ਼ਾਂ ਨੇ ਵਾਪਸ ਆਪਣੇ ਜੋ ਹਾਈ ਕਮਿਸ਼ਨਰ ਸੀ ਉਹਨਾਂ ਨੂੰ ਬੁਲਾ ਲਿਆ ਸੀ। ਕਿਸ ਤਰੀਕੇ ਨਾਲ ਟੈਨਸ਼ਨ ਐਸਕੇਲੇਟ ਹੋਈ ਸੀ ਤੇ ਉਸ ਤੋਂ ਬਾਅਦ ਅਸੀਂ ਦੇਖਿਆ ਸੀ ਕਿ ਜੋ ਵੀਜ਼ਾ ਸੀ ਉਹ ਵੀ ਟੈਂਪਰੇਰੀ ਤੌਰ ਤੇ ਸਸਪੈਂਡ ਕਰ ਲਏ ਗਏ ਸੀ। ਜੋ ਹਾਈ ਕਮਿਸ਼ਨਰ ਦੀ ਨਿਯੁਕਤੀ ਹੁੰਦੀ ਹੈ, ਡੈਲੀਗੇਸ਼ਨਸ ਉਸ ਨੂੰ ਵੀ ਵਾਪਸ ਬੁਲਾ ਲਿਆ ਗਿਆ ਸੀ। ਇੰਡੀਆ ਨੇ ਆਪਣੇ ਡੈਲੀਗੇਟਸ ਵਾਪਸ ਬੁਲਾ ਲਏ ਸੀ ਕੈਨੇਡਾ ਤੋਂ ਤੇ ਕੈਨੇਡਾ ਨੇ ਵੀ ਇੰਡੀਆ ਤੋਂ ਆਪਣੇ ਜੋ ਡੈਲੀਗੇਟ ਸੀ ਉਹ ਵਾਪਸ ਬੁਲਾ ਲਏ ਸੀ। ਤੇ ਹੁਣ ਪੀਐਮ ਮਾਰਕ ਕਾਰਨੀ ਨੇ ਸੱਦਾ ਦਿੱਤਾ ਸੀ ਪੀਐਮ ਨਰਿੰਦਰ ਮੋਦੀ ਨੂੰ, g seven summit ਜੋ ਹੋਣਾ ਸੀ ਤੇ ਉਹ ਸੱਦਾ ਸਵੀਕਾਰ ਕੀਤਾ ਪੀਐਮ ਨਰਿੰਦਰ ਮੋਦੀ ਨੇ। ਪੀਐਮ ਨਰਿੰਦਰ ਮੋਦੀ ਉੱਥੇ ਗਏ, ਸ਼ਮੂਲੀਅਤ ਕੀਤੀ ਤੇ ਬਾਇਲੇਟਰਲ ਟਾਕਸ ਵੀ ਕੀਤੀਆਂ ਗਈਆਂ ਮਾਰਕ ਕਾਰਨੀ ਦੇ ਨਾਲ। ਤੇ ਇਸ ਵਿਚਾਲੇ ਜੋ ਫੋਰਨ ਸੈਕਟਰੀ ਨੇ ਵਿਕਰਮ ਮਿਸਰੀ, ਉਹਨਾਂ ਨੇ ਸਪਸ਼ਟ ਕੀਤਾ ਹੈ ਕਿ ਪੀਐਮ ਨਰਿੰਦਰ ਮੋਦੀ ਤੇ ਮਾਰਕ ਕਾਰਨੀ ਦੇ ਵਿਚਾਲੇ ਪੋਜ਼ਿਟਿਵ ਗੱਲਬਾਤ ਹੋਈ ਹੈ ਤੇ ਮੁੜ ਤੋਂ ਹਾਈ ਕਮਿਸ਼ਨਰਸ ਦੀ ਨਿਯੁਕਤੀ ਕੀਤੀ ਜਾਏਗੀ। ਇਸ ਨੂੰ ਲੈ ਕੇ ਜੋ ਹੈ ਸਹਿਮਤੀ ਵੀ ਬਣੀ ਹੈ। ਤੇ ਵਿਕਰਮ ਚਬਾਲ ਸਾਡੇ ਨਾਲ ਜੁੜੇ ਹੋਏ ਨੇ, ਇਮੀਗ੍ਰੇਸ਼ਨ ਮਾਹਰ ਨੇ। ਸਰ, ਬਹੁਤ ਬਹੁਤ ਸਵਾਗਤ ਤੁਹਾਡਾ News18 Punjab ਤੇ। ਕਿਸ ਤਰੀਕੇ ਨਾਲ ਪੂਰਾ ਸਿਨੈਰੀਓ ਅਸੀਂ ਦੇਖਿਆ ਕਿ ਭਾਰਤ ਤੇ ਕੈਨੇਡਾ ਦੇ ਵਿਚਾਲੇ ਰਿਲੇਸ਼ਨਸ ਕਾਫੀ ਖਰਾਬ ਹੋ ਗਏ ਸੀ, ਪਰ ਹੁਣ ਪੀਐਮ ਨਰਿੰਦਰ ਮੋਦੀ ਕੈਨੇਡਾ ਗਏ, ਉੱਥੇ ਗੱਲਬਾਤ ਹੋਈ ਹੈ ਉੱਥੇ ਦੇ ਪੀਐਮ ਦੇ ਨਾਲ ਤੇ ਹੁਣ ਉਮੀਦ ਜਤਾਈ ਜਾ ਰਹੀ ਹੈ ਕਿ ਆਉਣ ਵਾਲੇ ਦਿਨਾਂ 'ਚ ਜੋ ਮਾਹੌਲ ਹੈ ਹੋਰ ਸੁਖਾਵਾਂ ਹੋ ਜਾਏਗਾ। ਇਹ ਕਿੰਨਾ ਕੁ ਪੋਜ਼ਿਟਿਵ ਹੈ ਸਟੂਡੈਂਟਸ ਦੇ ਲਈ, ਆਮ ਨਾਗਰਿਕਾਂ ਦੇ ਲਈ?
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਜੀ News18 ਦਾ।
ਹੂੰ
ਮੈਮ, ਇਹ ਬਹੁਤ ਹੀ ਜਿਹੜਾ ਪੋਜ਼ਿਟਿਵ ਸਟੈਪ ਹੈਗਾ ਜੀ ਜਿਹੜਾ ਦੋਨਾਂ ਕੰਟਰੀਜ਼ ਦੇ ਰਿਲੇਸ਼ਨ ਨੂੰ ਲੈ ਕੇ।
ਹੂੰ
ਮੈਂ ਦੱਸਦਾ ਕਿ ਕੈਨੇਡਾ ਤੇ ਭਾਰਤ ਵੱਲੋਂ ਆਪਣੇ ਜਿਹੜੇ ਹਾਈ ਕਮਿਸ਼ਨਰ ਸੀ ਉਹ ਦੋਵੇਂ ਜਿਹੜੇ ਵਾਪਸ ਬੁਲਾ ਲਏ ਗਏ ਸੀ ਐਂਡ ਕੈਨੇਡਾ ਵੱਲੋਂ ਜਿਹੜੇ ਉਹਨਾਂ ਦੇ ਕੰਸੂਲੇਟ ਜਨਰਲ ਸੀ ਬੈਂਗਲੁਰੂ, ਚੰਡੀਗੜ੍ਹ ਐਂਡ ਮੁੰਬਈ ਦੇ ਵਿੱਚ, ਉੱਥੇ ਜਿਹੜੀ ਟੈਂਪਰੇਰੀ ਸਸਪੈਂਸ਼ਨ ਕੀਤੀ ਗਈ ਸੀ ਇਨ ਸਰਵਿਸ ਆਪਰੇਸ਼ਨਸ ਦੀ।
ਹੂੰ ਹੂੰ ਹੂੰ
ਉਹਦੇ ਨਾਲ ਜਿੰਨੇ ਵੀ ਵੀਜ਼ਾ, ਚਾਹੇ ਕੋਈ ਸਟੂਡੈਂਟ ਵੀਜ਼ਾ ਹੈ, ਸੁਪਰ ਵੀਜ਼ਾ, ਟੂਰਿਸਟ ਵੀਜ਼ਾ, ਉਹਦੇ ਵਿੱਚ ਜਿਹੜੀ ਬਹੁਤ ਜਿਹੜੇ ਆਪਣੇ ਖਾਸ ਕਰਕੇ ਇੰਡੀਅਨਸ ਨੇ ਜਿਨ੍ਹਾਂ ਦੇ ਬੱਚੇ ਜਾਂ ਫੈਮਿਲੀਜ਼ ਬਾਹਰ ਨੇ, ਉਹਨਾਂ ਨੂੰ ਬਹੁਤ ਪ੍ਰੋਬਲਮ ਆਈ ਸੀ।
ਹੂੰ
ਲੇਕਿਨ ਭਾਰਤ ਵੱਲੋਂ ਜਿਹੜਾ ਆਪਣੇ ਹਾਈ ਕਮਿਸ਼ਨਰ ਜਿਹੜੇ ਉਹ ਪਹਿਲਾਂ ਬੁਲਾਏ ਗਏ ਸੀ, ਕਿਉਂਕਿ ਕੈਨੇਡਾ ਸਰਕਾਰ ਵੱਲੋਂ ਸਾਡੇ ਹਾਈ ਕਮਿਸ਼ਨਰ ਦੇ ਉੱਤੇ ਕੁਝ ਆਰੋਪ ਲਗਾਏ ਗਏ ਸੀ, ਜਿਸ ਦੇ ਕਾਰਨ ਜਿਹੜਾ ਭਾਰਤ ਵੱਲੋਂ ਇਹ ਸਖਤ ਜਿਹੜੇ ਕਦਮ ਚੁੱਕੇ ਗਏ ਸੀ।
ਹੂੰ
ਸੋ ਹੁਣ ਜਿਹੜਾ g seven ਜਿਹੜਾ ਹੋਇਆ, ਉਹਦੇ ਵਿੱਚ ਜਿਹੜਾ ਬੜਾ ਹੀ ਪੋਜ਼ਿਟਿਵ ਐਨਵਾਇਰਮੈਂਟ ਦੇ ਵਿੱਚ ਜਿਹੜੀਆਂ ਸਾਰੀਆਂ ਟਾਕਸ ਹੋਈਆਂ ਨੇ, ਐਂਡ ਉਹਦੇ ਵਿੱਚ ਉਹਨੂੰ ਪੋਜ਼ਿਟਿਵ ਐਨਵਾਇਰਮੈਂਟ ਨੂੰ ਲੈ ਕੇ ਹੀ ਜਿਹੜਾ ਉਹਨਾਂ ਨੇ ਹਾਈ ਕਮਿਸ਼ਨਰ ਨੇ ਉਹਨਾਂ ਨੂੰ ਦੁਬਾਰਾ ਜਿਹੜਾ ਰੀਕਾਲ ਜਿਹੜਾ ਉਹ ਕਰ ਸਕਦੇ ਨੇ।
ਬਿਕਰਮ ਜੀ, ਜਿਸ ਤਰ੍ਹਾਂ ਕਿ ਵੀਜ਼ਾ ਐਪਲੀਕੇਸ਼ਨਸ ਕਈ ਸਮੇਂ ਤੋਂ ਲਿੰਗਰ ਔਨ ਪਈਆਂ ਨੇ, ਲੰਬੀਆਂ ਪਈਆਂ ਨੇ, ਵੀਜ਼ਾ ਲੈਣ 'ਚ ਦਿੱਕਤ ਆ ਰਹੀ ਹੈ, ਉਸ ਪ੍ਰੋਸੈਸ 'ਚ ਕੀ ਤੇਜ਼ੀ ਆਏਗੀ ਹੁਣ?
ਬਿਲਕੁਲ ਤੇਜ਼ੀ ਆਏਗੀ ਜੀ। ਜਦੋਂ ਤੁਸੀਂ ਕਿਸੇ ਵੀ ਕੰਟਰੀ ਆਪਣਾ ਜਿਹੜਾ ਹਾਈ ਕਮਿਸ਼ਨਰ ਉਹਨਾਂ ਨੂੰ ਵਾਪਸ ਬੁਲਾ ਲੈਂਦੀ ਹੈ, ਉੱਥੋਂ ਦੇ ਜਿਹੜੇ ਆਪਰੇਸ਼ਨਸ ਨੇ, ਉੱਥੇ ਜਿਹੜੀਆਂ ਫਾਈਲਸ ਨੇ ਉਹ ਪੈਂਡਿੰਗ ਹੋ ਜਾਂਦੀਆਂ, ਤੇ ਆਲਰੇਡੀ ਕੈਨੇਡਾ ਦੇ ਵਿੱਚ ਬੈਕਲੌਗ ਜਿਹੜਾ ਉਹ ਤਕਰੀਬਨ ਪਿੱਛੇ ਪੰਜ ਲੱਖ ਤੋਂ ਜ਼ਿਆਦਾ ਬੈਕਲੌਗ ਜਿਹੜੇ ਉਹ ਸਾਰੇ ਉੱਥੇ ਪਏ ਹੋਏ ਸੀ।
ਹੂੰ
ਸੋ ਦੋਵੇਂ ਕੰਟਰੀਜ਼ ਦੇ ਰਿਲੇਸ਼ਨ ਇੰਪਰੂਵ ਹੋਣ ਦੇ ਨਾਲ ਇੱਕ ਤੇ ਜਿਹੜਾ ਭਾਰਤ ਤੇ ਕੈਨੇਡਾ ਦੇ ਵਿੱਚ ਟ੍ਰੇਡ ਹੈ ਉਹ ਵਧੇਗਾ।
ਹੂੰ ਹੂੰ
ਉਸ ਤੋਂ ਇਲਾਵਾ ਵੀ ਸਾਡੇ ਜਿਹੜੇ ਇੰਟਰਨੈਸ਼ਨਲ ਸਟੂਡੈਂਟ ਨੇ ਜਾਂ ਹੋਰ ਜਿਹੜੇ ਮਾਹਿਰ ਨੇ ਜਿਹੜੇ ਸਟੈਮ ਕੋਰਸਿਸ ਵਿੱਚ ਪੜ੍ਹਨ ਜਾਣਾ ਚਾਹੁੰਦੇ ਨੇ ਸਟੂਡੈਂਟਸ, ਉਹ ਉਹਨਾਂ ਲਈ ਕੈਨੇਡਾ ਹਮੇਸ਼ਾ ਹੀ ਫਸਟ ਚੁਆਇਸ ਹੈ।
ਹੂੰ
ਸੋ ਪਿਛਲੇ ਸਮੇਂ ਦੇ ਵਿੱਚ ਕੈਨੇਡਾ ਦੇ ਵਿੱਚ ਜਾਣ ਵਾਲੇ ਸਟੂਡੈਂਟਸ ਉਹਨਾਂ ਦੀ ਗਿਣਤੀ ਵੀ ਬਹੁਤ ਜਿਹੜੀ ਉਹ ਘੱਟ ਗਈ ਸੀ, ਕਿਉਂਕਿ ਜਦੋਂ ਰਿਲੇਸ਼ਨ ਦੋ ਕੰਟਰੀਜ਼ ਦੇ ਸਹੀ ਨਹੀਂ ਹੁੰਦੇ ਤੇ ਮਾਪਿਓ ਨੂੰ ਵੀ ਫਿਕਰ ਹੁੰਦਾ ਕਿ ਮੇਰਾ ਬੱਚਾ ਉਹ ਕੰਟਰੀ 'ਚ ਪੜ੍ਹਨ ਜਾ ਰਿਹਾ ਜਿੱਦੋਂ ਦੇ ਰਿਲੇਸ਼ਨ ਸਾਡੀ ਕੰਟਰੀ ਨਾਲ ਸਹੀ ਨਹੀਂ ਹੈਗੇ।
ਹੂੰ ਹੂੰ
ਸੋ ਬੱਚਿਆਂ ਦਾ ਰੁਝਾਨ ਬਾਕੀ ਕੰਟਰੀਜ਼ ਵੱਲ ਵੱਧ ਗਿਆ ਸੀ। ਸੋ ਇਹ ਜਿਹੜਾ ਬਹੁਤ ਹੀ ਪੋਜ਼ਿਟਿਵ ਇੰਪੈਕਟ ਪਏਗਾ, ਐਂਡ ਇਹਦੇ ਨਾਲ ਜਿਹੜੀਆਂ ਐਪਲੀਕੇਸ਼ਨਸ ਹੈ ਇੱਕ ਤੇ ਉਹ ਸਪੀਡ ਅਪ ਹੋਣਗੀਆਂ, ਐਂਡ ਉਸ ਦੇ ਨਾਲ ਹੀ ਪੋਜ਼ਿਟਿਵ ਐਨਵਾਇਰਮੈਂਟ ਵੀ ਕ੍ਰੀਏਟ ਹੋਏਗਾ ਕਿ ਜਿਨ੍ਹਾਂ ਨੇ ਆਪਣਾ ਵੀਜ਼ਾ ਅਪਲਾਈ ਕਰਨਾ ਹੈ ਜਾਂ ਜਿਨ੍ਹਾਂ ਦਾ ਵੀਜ਼ਾ ਉੱਥੇ ਪੈਂਡਿੰਗ 'ਚ ਪਿਆ, ਉਹ ਸਾਰਾ ਪ੍ਰੋਸੈਸ ਜਿਹੜਾ ਉਹ ਜਲਦੀ ਹੋਏਗਾ ਜੀ ਉਹਦੇ ਵਿੱਚ।
ਹੂੰ ਹੂੰ ਵਿਕਰਮ ਜੀ, ਤੇ ਕਿਹਾ ਜਾ ਸਕਦਾ ਹੈ ਕਿ ਜੋ ਸਟੂਡੈਂਟਸ ਨੇ, ਖਾਸ ਕਰਕੇ ਮੈਂ ਪੰਜਾਬੀ ਸਟੂਡੈਂਟਸ ਦਾ ਜ਼ਿਕਰ ਕਰਾਂ, ਉਹਨਾਂ ਦੀ ਪਹਿਲੀ ਚੋਇਸ ਕੈਨੇਡਾ ਹੀ ਹੁੰਦੀ ਹੈ ਕਿ ਅਸੀਂ ਕੈਨੇਡਾ ਜਾਣਾ ਹੈ, ਉੱਥੇ ਪੜ੍ਹਾਈ ਕਰਨੀ ਹੈ ਤੇ ਉੱਥੇ ਆਪਣਾ ਜੋ ਫਿਊਚਰ ਹੈ ਉਹ ਕਿਤੇ ਨਾ ਕਿਤੇ ਉੱਥੇ ਸੈਟਲ ਹੋਣਾ ਹੈ, ਹੈ ਨਾ?
ਜੀ
ਤੇ ਸਪਟੈਂਬਰ ਇਨਟੇਕ ਹੁੰਦਾ ਹੈ ਕਿ ਆ ਜੋ ਪੂਰਾ ਪੋਜ਼ਿਟਿਵ ਮਾਹੌਲ ਹੁਣ ਨਿਕਲ ਕੇ ਸਾਹਮਣੇ ਆਇਆ g seven summit ਤੋਂ ਬਾਅਦ, ਤੇ ਵੀਜ਼ਾ ਐਪਲੀਕੇਸ਼ਨਸ ਕਿਤੇ ਨਾ ਕਿਤੇ ਬੜੋਤਰੀ ਸਾਨੂੰ ਵੇਖਣ ਨੂੰ ਮਿਲੇਗੀ?
ਜੀ ਜੀ ਬਿਲਕੁਲ ਮਿਲੇਗੀ ਜੀ ਬੜੋਤਰੀ, ਕਿਉਂਕਿ ਪਹਿਲਾਂ ਜਿਹੜਾ ਇੰਨਾ ਇਨਟੇਕ ਜਿਹੜੇ ਕੈਨੇਡਾ ਦੇ ਵਿੱਚ ਤਿੰਨ ਇਨਟੇਕ ਸੀ, ਐਂਡ ਬੱਚੇ ਘੱਟ ਹੋਣ ਕਰਕੇ ਬਹੁਤ ਹੀ ਲਿਮਟਿਡ ਬੱਚੇ ਕੈਨੇਡਾ ਵੱਲ ਜਾ ਰਹੇ ਸੀ।
ਹੂੰ ਹੂੰ
ਉਹਦੇ ਵਿੱਚ ਬਹੁਤ ਕਾਰਨ ਸੀ, ਜਿਵੇਂ ਇਹਨਾਂ ਦਾ ਕੰਸੂਲੇਟ ਜਿਹੜਾ ਜਨਰਲ ਹੈ ਚੰਡੀਗੜ੍ਹ ਦੇ ਵਿੱਚ, ਉੱਥੇ ਆਪਰੇਸ਼ਨਸ ਬੰਦ ਹੋ ਗਏ ਸੀ।
ਹੂੰ
ਸੋ ਜੇ ਕੋਈ ਵੀ ਪ੍ਰੋਸੈਸਿੰਗ ਹੁੰਦੀ ਸੀ ਉਹਦੇ ਲਈ ਬੱਚਿਆਂ ਨੂੰ ਦੂਰ ਜਾਣਾ ਪੈਂਦਾ ਸੀ, ਦਿੱਲੀ ਜਾਣਾ ਪੈਂਦਾ ਸੀ, ਕਿਤੇ ਹੋਰ ਜਾਣਾ ਪੈਂਦਾ ਸੀ। ਲੇਕਿਨ ਇਸ ਦੇ ਨਾਲ ਬਹੁਤ ਫਰਕ ਪਏਗਾ, ਐਂਡ ਜਿਹੜਾ ਪਹਿਲੇ ਵਾਂਗੂ ਪੋਜ਼ਿਟਿਵ ਐਨਵਾਇਰਮੈਂਟ ਜੋ ਇੰਡੀਆ ਕੈਨੇਡਾ ਦਾ ਇੱਕ ਰਿਲੇਸ਼ਨ, ਹੈਲਥੀ ਰਿਲੇਸ਼ਨ ਸੀ, ਉਹਦੇ ਸ਼ੁਰੂ ਹੋਣ ਦੇ ਨਾਲ ਜਿਹੜਾ ਬੱਚਿਆਂ ਦਾ ਰੁਝਾਨ ਹੈ, ਉਸ ਤੋਂ ਇਲਾਵਾ ਇਕੱਲੇ ਬੱਚੇ ਨਹੀਂ, ਸਾਡੇ ਇੱਥੋਂ ਟੂਰਿਸਟ ਵੀ ਘੁੰਮਣ ਜਾਂਦੇ ਨੇ, ਸੁਪਰ ਵੀਜ਼ਾ ਤੇ ਵੀ ਜਾਂਦੇ ਨੇ, ਜਿਨ੍ਹਾਂ ਦੇ ਬੱਚੇ ਉੱਥੇ ਪੀ ਆਰ ਨੇ ਜਾਂ ਹੋਰ ਨੇ, ਉਹ ਪੇਰੈਂਟਸ ਵੀ ਮਿਲਣ ਜਾਂਦੇ ਨੇ।
ਹੂੰ
ਸੋ ਉਹਨਾਂ ਦੇ ਲਈ ਵੀ ਇੱਕ ਪੋਜ਼ਿਟਿਵ ਐਨਵਾਇਰਮੈਂਟ ਆਏਗਾ, ਕਿਉਂਕਿ ਅੱਗੇ ਤੁਸੀਂ ਪਿਛਲੇ ਸਮੇਂ ਦੇ ਵਿੱਚ ਇਹ ਦੇਖ ਲਓ ਕਿ ਪਹਿਲਾਂ ਜਿੱਦਾਂ ਬਹੁਤ ਸਟੂਡੈਂਟਸ ਕੈਨੇਡਾ ਹੀ ਤੁਸੀਂ ਦੱਸਿਆ ਕਿ ਫਸਟ ਚੁਆਇਸ ਲਈ ਜਾਂਦੇ ਸੀ, ਉਹ ਕੈਨੇਡਾ ਬਹੁਤ ਉਹਦੇ ਵਿੱਚ ਥੱਲੇ ਆ ਗਿਆ ਸੀ, ਐਂਡ ਇਹਦਾ ਲਾਸ ਜਿਹੜਾ ਉੱਥੋਂ ਦੀ ਯੂਨੀਵਰਸਿਟੀਜ਼ ਤੇ ਕਾਲਜਿਸ ਨੂੰ ਬਹੁਤ ਵੱਡੇ ਲੈਵਲ ਤੇ ਹੋਇਆ।
ਹੂੰ
ਸੋ ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਆਉਣ ਵਾਲੇ ਸਮੇਂ ਦੇ ਵਿੱਚ ਜੇ ਇਹ ਦੋਨਾਂ ਕੰਟਰੀਜ਼ ਦੇ ਰਿਲੇਸ਼ਨ ਵਧੀਆ ਰਹਿਣਗੇ ਤੇ ਟ੍ਰੇਡ ਦੇ ਨਾਲ ਨਾਲ ਜਿਹੜਾ ਆਪਣੀ ਇੰਟਰਨੈਸ਼ਨਲ ਐਜੂਕੇਸ਼ਨ ਹੈ, ਇਮੀਗ੍ਰੇਸ਼ਨ ਹੈ, ਉਹਦੇ ਉੱਤੇ ਵੀ ਬਹੁਤ ਫਰਕ ਪਏਗਾ।
ਹੂੰ ਹਾਂ ਵਿਕਰਮ ਜੀ, ਅੱਜ ਪੂਰਾ ਪੋਜ਼ਿਟਿਵ ਮਾਹੌਲ ਨਿਕਲ ਕੇ ਆਇਆ ਹੈ ਸਾਹਮਣੇ, ਤੇ ਉਸ ਤੋਂ ਬਾਅਦ ਪੰਜਾਬੀ ਸਟੂਡੈਂਟਸ ਨੇ ਤੁਹਾਨੂੰ ਅਪਰੋਚ ਕੀਤਾ ਹੈ, ਤੁਸੀਂ ਖੁਦ ਇੱਕ ਇਮੀਗ੍ਰੇਸ਼ਨ ਮਾਹਰ ਹੋ।
ਬਿਲਕੁਲ ਜੀ, ਬਿਲਕੁਲ। ਪੰਜਾਬੀ ਸਟੂਡੈਂਟਸ ਜਿਹੜੇ ਨੇ ਉਹਨਾਂ ਦਾ, ਕਿਉਂਕਿ ਹਰ ਇੱਕ ਦਾ ਕੋਈ ਨਾ ਕੋਈ, ਤੁਹਾਨੂੰ ਪਤਾ ਸਾਡੇ ਪੰਜਾਬ ਵਿੱਚ ਖਾਸ ਕਰਕੇ ਰਿਸ਼ਤੇਦਾਰ ਉਹ ਕੈਨੇਡਾ ਦੇ ਵਿੱਚ ਹੀ ਹੁੰਦਾ।
ਹੂੰ ਹੂੰ
ਸੋ ਪੇਰੈਂਟਸ ਤੇ ਫੋਨ ਕਰਕੇ ਪੁੱਛ ਰਹੇ ਨੇ ਇਹੋ ਹੀ ਕਿ ਇਹ ਜਿਹੜਾ ਮਾਹੌਲ ਵਧੀਆ ਬਣ ਰਿਹਾ, ਇਹਦੇ ਨਾਲ ਉਹਨਾਂ ਦੇ ਜਿਹੜਾ ਵੀਜ਼ਾ ਐਪਲੀਕੇਸ਼ਨਸ ਹੈ ਉਹਨਾਂ ਦਾ ਸਕਸੈਸ ਰੇਸ਼ੋ ਵੀ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੱਧ ਜਾਵੇਗਾ।
ਹੂੰ
ਐਂਡ ਉਸ ਦੇ ਨਾਲ ਹੀ ਟੂਰਿਸਟ ਵੀਜ਼ਾ ਤੇ ਦੂਸਰੇ ਵੀਜ਼ੇ ਉਹ ਵੀ ਜਿਹੜੀ ਮੈਨੂੰ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਮਾਹੌਲ ਬਹੁਤ ਸੁਖਾਵਣਾ ਹੋ ਜਾਏਗਾ ਐਂਡ ਪਹਿਲਾਂ ਦੀ ਤਰ੍ਹਾਂ ਜਿੱਦਾਂ ਨਾਰਮਲ ਰੂਟੀਨ ਦੇ ਵਿੱਚ ਹੀ ਵੀਜ਼ਾ ਆਉਂਦੇ ਸੀ, ਉਹ ਸ਼ੁਰੂ ਹੋ ਜਾਣਗੇ ਆਉਣੇ।
ਹੂੰ ਬਿਕਰਮ ਜੀ, ਪਹਿਲਾਂ ਇੱਕ ਫੈਸਲਾ ਤਣਾਅ ਦੇ ਵਿਚਾਲੇ ਆ ਵੀ ਲਿਆ ਗਿਆ ਸੀ। ਆਮ ਹੁਣ ਅਸੀਂ ਵੇਖਦੇ ਹਾਂ ਕਿ ਜਿੰਨਾ ਤੁਹਾਡਾ ਪਾਸਪੋਰਟ ਦੀ ਵੈਲਿਡਿਟੀ ਹੁੰਦੀ ਹੈ, ਉਨਾ ਹੀ ਵੀਜ਼ਾ ਕੈਨੇਡਾ ਦਾ ਦਿੱਤਾ ਜਾਂਦਾ ਸੀ, ਪਰ ਹਾਲ ਫਿਲਹਾਲ 'ਚ ਇਹਨਾਂ ਨੇ ਇੱਕ ਰੂਲ ਬਣਾਤਾ ਸੀ ਕਿ ਉਹ ਵੀਜ਼ਾ ਆਫੀਸਰ ਦੀ ਮਰਜ਼ੀ ਹੋਏਗੀ ਕਿ ਉਹਨਾਂ ਦੇ ਮੁਤਾਬਿਕ ਜਿੰਨਾ ਵੀ ਵੀਜ਼ਾ ਗ੍ਰਾਂਟ ਕੀਤਾ ਜਾਣਾ ਹੈ। ਇਸ ਨੂੰ ਲੈ ਕੇ ਕੋਈ ਬਦਲਾਅ ਹੋਏਗਾ?
ਦੇਖੋ, ਬਦਲਾਅ ਉਹਦੇ ਵਿੱਚ ਜ਼ਰੂਰ ਹੋਏਗਾ।
ਹੂੰ
ਉਹਦੇ ਵਿੱਚ ਇਹ ਸੀ ਕਿ ਕੋਈ ਵੀ ਆਪਣਾ ਟੂਰਿਸਟ ਵੀਜ਼ਾ ਅਪਲਾਈ ਕਰਦਾ ਸੀ ਤੇ ਜਿਹੜੀ ਕੈਨੇਡੀਅਨ ਐਮਬੈਸੀ ਸੀ ਉਹਨੂੰ ਦਸ ਸਾਲ ਦਾ ਦਸ ਸਾਲ ਦਾ ਮਲਟੀਪਲ ਅਸੀਂ ਕਹਿੰਦੇ ਹਾਂ ਕਿ ਜਦੋਂ ਤੱਕ ਪਾਸਪੋਰਟ ਦੀ ਵੈਲਿਡਿਟੀ ਹੁੰਦੀ।
ਹੂੰ ਹੂੰ ਜਾਂ ਫਿਰ ਜਿੰਨਾ ਤੁਹਾਡਾ ਪਾਸਪੋਰਟ ਦੀ ਵੈਲਿਡਿਟੀ ਹੈ।
ਜੀ ਜੀ ਬਿਲਕੁਲ। ਸੋ ਪਿਛਲੇ ਸਮੇਂ ਦੇ ਵਿੱਚ ਕੈਨੇਡਾ ਦਾ ਜਦੋਂ ਰਿਲੇਸ਼ਨਸ ਖਰਾਬ ਹੋਏ ਤੇ ਉਹਨਾਂ ਵੱਲੋਂ ਫਿਰ ਵੀਜ਼ਾ ਛੇ ਮਹੀਨੇ ਦਾ ਜਾਂ ਸਾਲ ਦਾ ਦਿੱਤਾ ਜਾਂਦਾ ਸੀ।
ਹੂੰ ਹੂੰ ਹੂੰ
ਉਹਦੇ ਨਾਲ ਸੀ ਕਿ ਪੇਰੈਂਟਸ ਨੂੰ ਹਰ ਸਾਲ ਦੁਬਾਰਾ ਆਪਣਾ ਵੀਜ਼ਾ ਅਪਲਾਈ ਕਰਨਾ ਪੈਂਦਾ ਸੀ, ਨਵੀਂ ਫੀਸ ਭਰਨੀ ਪੈਂਦੀ ਸੀ, ਫਿਰ ਏਜੰਟ ਨੂੰ ਵੀ ਨਵੀਂ ਫੀਸ ਦੇਣੀ ਪੈਂਦੀ ਸੀ। ਸੋ ਜੇ ਰਿਲੇਸ਼ਨ ਦੋਵਾਂ ਕੰਟਰੀਜ਼ ਦੇ ਬਹੁਤ ਵਧੀਆ ਆਉਣ ਵਾਲੇ ਸਮੇਂ ਦੇ ਵਿੱਚ ਹੋਣਗੇ, ਜੋ ਪੋਜ਼ਿਟਿਵ এনवायरमेਂਟ ਦੇ ਵਿੱਚ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਜੀ ਵੱਲੋਂ ਉੱਥੇ ਆਪਣੀ ਗੱਲ ਦੱਸੀ ਗਈ ਹੈ, ਮੈਨੂੰ ਲੱਗਦਾ ਕਿ ਇਹ ਸਾਰੀਆਂ ਚੀਜ਼ਾਂ ਦੇ ਉੱਤੇ ਬਹੁਤ ਵੱਡੇ ਲੈਵਲ ਤੇ ਜਿਹੜਾ ਫਰਕ ਪਏਗਾ।
ਹੂੰ ਜੀ ਜੀ ਚਲੋ, ਬਹੁਤ ਬਹੁਤ ਸ਼ੁਕਰੀਆ। ਬਿਕਰਮ ਚਬਾਲ ਇਮੀਗ੍ਰੇਸ਼ਨ ਮਾਹਰ ਸਾਡੇ ਨਾਲ ਜੁੜੇ। ਹਾਲਾਂਕਿ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਕਿਸ ਤਰੀਕੇ ਨਾਲ ਪੋਜ਼ਿਟਿਵ ਮਾਹੌਲ ਹੁਣ ਬਣਿਆ ਹੈ, ਕਿਉਂਕਿ ਤਣਾਅ ਜੋ ਨੇ ਦੇਖਣ ਨੂੰ ਮਿਲਿਆ ਸੀ ਇੰਡੀਆ ਤੇ ਕੈਨੇਡਾ ਦੇ ਰਿਸ਼ਤਿਆਂ ਦੇ ਵਿਚਾਲੇ, ਕਿਉਂਕਿ ਹਰਦੀਪ ਨਿੱਜਰ ਕਤਲकांਡ ਹੋਇਆ ਸੀ। ਕੈਨੇਡਾ ਦੇ ਸਾਬਕਾ ਪੀਐਮ ਜਸਟਿਨ ਟਰੂਡੋ ਨੇ ਕੈਨੇਡੀਅਨ ਪਾਰਲੀਮੈਂਟ 'ਚ ਖੜੇ ਹੋ ਕੇ ਇਹ ਬਿਆਨ ਦਿੱਤਾ ਸੀ ਕਿ ਹਰਦੀਪ ਨਿੱਜਰ ਦੇ ਕਤਲ ਦੇ ਪਿੱਛੇ ਇੰਡੀਆ ਦਾ ਹੱਥ ਹੈ। ਹਾਲਾਂਕਿ ਇੰਡੀਆ ਨੇ ਇਹਨਾਂ ਇਲਜ਼ਾਮਾਂ ਨੂੰ ਸਿਰੇ ਤੋਂ ਨਕਾਰਿਆ ਸੀ, ਹਾਲਾਂਕਿ ਕਿਹਾ ਸੀ ਕਿ ਜਾਂਚ ਕੀਤੀ ਜਾਣੀ ਚਾਹੀਦੀ ਹੈ। ਤੇ ਉਸ ਤੋਂ ਬਾਅਦ ਬੈਕ ਟੂ ਬੈਕ ਵੱਡੇ ਡਿਸੀਜਨਸ ਲਏ ਗਏ ਸੀ, ਪਰ ਹੁਣ ਸੱਦਾ ਦਿੱਤਾ ਗਿਆ g seven summit ਦੇ ਲਈ, ਪੀਐਮ ਨਰਿੰਦਰ ਮੋਦੀ ਗਏ ਤੇ ਹੁਣ ਕਿਤੇ ਨਾ ਕਿਤੇ ਪੋਜ਼ਿਟਿਵ ਮਾਹੌਲ ਬਣਦਾ ਹੋਇਆ ਵਿਖਾਈ ਦੇ ਰਿਹਾ। ਦੋਹਾਂ ਦੇਸ਼ਾਂ ਦੇ ਵਿਚਾਲੇ ਜੋ ਹਾਲਾਤ ਨੇ, ਸੰਬੰਧ ਨੇ, ਉਹ ਸੁਧਰਦੇ ਹੋਏ ਵਿਖਾਈ ਦੇ ਰਹੇ।
फिर से एक बार।
Shri Narendra Modi and Prime Minister Mark Carney of Canada have uh, just a short while ago concluded a very positive and constructive meeting on the sidelines of the G seven summit here in Kananaskis in Canada. The meeting discussed the importance of the India-Canada relationship, which is based on shared values, Democracy and the rule of law, people-to-people contact, and many other commonalities. The Prime Ministers agreed to take calibrated steps to restore stability to this very important relationship. And the first of these steps that was agreed on was to restore High Commissioners to each other's capitals at an early date. Other diplomatic steps will follow in due course.